ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਜੀ Chhota Ghallughara. ਗੱਲ ਕਰਾਂਗੇ ਕਿ ਵੱਖ-ਵੱਖ ਸਮੇਂ ਦੇ ਉੱਪਰ ਸਮੇਂ ਦੀਆਂ ਸਰਕਾਰਾਂ ਵੱਲੋਂ ਸਿੱਖ ਕੌਮ ਨੂੰ ਖਤਮ ਕਰਨ ਦੇ ਲਈ ਜਾਂ ਸਿੱਖ ਕੌਮ ਦੀ ਨਸਲਕੁਸ਼ੀ ਕਰਨ ਦੇ ਲਈ ਬਹੁਤ ਵਾਰ ਬਹੁਤ ਤਰ੍ਹਾਂ ਦੇ ਜਿਹੜੇ ਹੱਥਕੰਡੇ ਸੀ ਉਹ ਵਰਤੇ ਗਏ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਿੱਖ ਇਤਿਹਾਸ ਔਰ ਪੁਰਾਤਨ ਜੋ ਪੰਜਾਬ ਸੀ ਉਹਦੇ ਜੋ ਇਤਿਹਾਸ ਸੀ ਉਹ ਤੁਹਾਡੇ ਨਾਲ ਮੈਂ ਸਾਂਝਾ ਕਰਦਾ ਰਵਾਂ। ਅੱਜ ਦਾ ਜਿਹੜਾ ਵਿਸ਼ਾ Chhota Ghallughara, ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਉਸਦੇ ਦੋ ਪੁੱਤਰਾਂ ਦੇ ਵਿਚਕਾਰ ਲਾਹੌਰ ਦੀ ਸੂਬੇਦਾਰੀ ਨੂੰ ਲੈ ਕੇ ਜਿਹੜਾ ਸੀ ਉਹ ਆਪਸ 'ਚ ਝਗੜਾ ਸ਼ੁਰੂ ਹੋ ਗਿਆ। ਉਹਦੇ ਪੁੱਤਰ ਸਨ ਯਾਹੀਆ ਖਾਂ ਤੇ ਸ਼ਾਹ ਨਵਾਜ਼ ਖਾਂ। ਉਹ ਲਾਹੌਰ ਦੀ ਸੂਬੇਦਾਰੀ ਪ੍ਰਾਪਤ ਕਰਨ ਦੇ ਲਈ ਦੋਵਾਂ ਦੇ ਵਿੱਚ ਉਸ ਵੇਲੇ ਲੜਾਈ ਤੇਜ਼ ਹੋ ਗਈ ਤਾਂ ਯਾਹੀਆ ਖਾਂ ਨੂੰ ਦਿੱਲੀ ਦੀ ਮਦਦ, ਦਿੱਲੀ ਦੇ ਵਜ਼ੀਰ ਕਮਰੁੱਦੀਨ ਦੀ ਮਦਦ ਦੇ ਨਾਲ ਲਾਹੌਰ ਦੀ ਜਿਹੜੀ ਸੂਬੇਦਾਰੀ ਸੀ ਉਹ ਮਿਲ ਗਈ। ਜਦ ਪੰਜਾਬ ਦੇ ਵਿੱਚ ਇਹ ਬਦਅਮਨੀ ਫੈਲੀ ਹੋਈ ਸੀ, ਇਸ ਦਾ ਫਾਇਦਾ ਉਠਾ ਕੇ ਜਿਹੜੇ ਸਿੱਖ ਸਨ ਉਹਨਾਂ ਨੇ ਆਪਣੀ ਸ਼ਕਤੀ ਨੂੰ ਸੰਗਠਿਤ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਨੇ ਫਿਰ ਜਿਹੜੇ ਜਿਨ੍ਹਾਂ ਨੇ ਸਰਕਾਰ ਦੇ ਨਾਲ ਮਿਲ ਕੇ ਦਮਨ ਚੱਕਰ ਜਿਹੜਾ ਉਸ ਵੇਲੇ ਸਰਕਾਰ ਨੇ ਚਲਾਇਆ ਹੋਇਆ ਸੀ, ਉਹਦੇ 'ਚ ਜਿਨ੍ਹਾਂ ਜਿਨ੍ਹਾਂ ਨੇ ਵੀ ਸਹਿਯੋਗ ਕੀਤਾ ਸੀ, ਬਹੁਤ ਸਾਰੇ ਲੋਕਾਂ ਨੂੰ ਉਸ ਵੇਲੇ ਵੀ ਫਿਰ ਸਿੰਘਾਂ ਨੇ ਉਹਨਾਂ ਦੀ ਕੀਤੀ ਦਾ ਫਲ ਜਿਹੜਾ ਉਹ ਭੁਗਤਾਇਆ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਸਿੱਖ ਜਥਿਆਂ ਨੇ ਜਲੰਧਰ, ਫਗਵਾੜਾ, ਬਟਾਲਾ, ਬਜਵਾੜਾ ਆਦਿ ਏਰੀਆ ਦੇ ਵਿੱਚ ਜਿਹੜਾ ਸੀਗਾ ਉਹ ਆਪਣੀ ਸ਼ਕਤੀ ਨੂੰ ਸੰਗਠਿਤ ਕਰਕੇ ਉੱਥੇ ਉਹ ਗੁਰੀਲਾ ਯੁੱਧ ਨੀਤੀ ਨੂੰ ਵਰਤਦੇ ਹੋਏ ਆਪਣੀਆਂ ਜਿਹੜੀਆਂ ਕਾਰਵਾਈਆਂ ਸੀ ਉਹ ਤੇਜ਼ ਕਰ ਦਿੱਤੀਆਂ। ਉਹਨਾਂ ਦਿਨਾਂ ਦੇ ਦੌਰਾਨ ਹੀ ਫਿਰ ਜਿਹੜਾ ਐਮਨਾਬਾਦ ਦਾ ਦੀਵਾਨ ਸੀ ਜਸਪਤ ਰਾਏ, ਉਹਦੇ ਨਾਲ ਮੁੱਠਭੇੜ ਹੁੰਦੀ ਹੈ ਤਾਂ ਸਿੰਘਾਂ ਦੁਆਰਾ ਉਸ ਨੂੰ ਉਹਦਾ ਜਿਹੜਾ ਸਿਰ ਸੀ ਉਹ ਵੱਢ ਦਿੱਤਾ ਜਾਂਦਾ ਹੈ। ਕਹਿਣ ਦਾ ਭਾਵ ਕਿ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜਦ ਇਹ ਖਬਰ ਲਖਪਤ ਰਾਏ ਕੋਲ ਪਹੁੰਚਦੀ ਹੈ ਕਿ ਉਸਦੇ ਭਰਾ ਜਸਪਤ ਰਾਏ ਨੂੰ ਸਿੰਘਾਂ ਨੇ ਮੌਤ ਦੇ ਘਾਟ ਉਤਾਰ ਦਿੱਤਾ ਹੈ, ਤਾਂ ਉਹ ਫਿਰ ਬੜੀ ਤੇਜ਼ੀ ਦੇ ਨਾਲ ਲਾਹੌਰ ਦੇ ਸੂਬੇਦਾਰ ਯਾਹੀਆ ਖਾਨ ਦੇ ਕੋਲ ਪਹੁੰਚਦਾ, ਉਸਦੇ ਪੈਰਾਂ ਦੇ ਉੱਪਰ ਆਪਣੀ ਪੱਗ ਰੱਖ ਦਿੰਦਾ ਔਰ ਇਹ ਸਹੁੰ ਖਾਂਦਾ ਕਿ ਜਦ ਤੱਕ ਸਿੰਘਾਂ ਦਾ ਨਾਮੋ ਨਿਸ਼ਾਨ ਨਹੀਂ ਮਿਟਾ ਦਿੱਤਾ ਜਾਏਗਾ, ਇਹ ਪੱਗ ਨਹੀਂ ਬੰਨ੍ਹੇਗਾ, ਇਹ ਪੱਗ ਉਸਦੇ ਨਹੀਂ ਬੰਨ੍ਹੇਗਾ। ਯਾਹੀਆ ਖਾਂ ਪਹਿਲਾਂ ਹੀ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਦੇ ਲਈ ਤਿਆਰੀ ਕਰ ਰਿਹਾ ਸੀ, ਕਿਉਂਕਿ ਪਹਿਲਾਂ ਉਹਨਾਂ ਦੇ ਦੋ ਭਰਾਵਾਂ ਦੇ ਵਿੱਚ ਲਾਹੌਰ ਦੀ ਸੂਬੇਦਾਰੀ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ ਸੀ, ਉਹ ਬੜੀ ਮੁਸ਼ਕਲ ਦੇ ਨਾਲ ਲਾਹੌਰ ਦਾ ਸੂਬੇਦਾਰ ਬਣਿਆ ਸੀ। ਫਿਰ ਉਹ ਆਪਣੇ ਜਿਹੜਾ ਦਾਦੇ ਦੀ ਜਾਂ ਪਿਓ ਦੇ ਵਾਂਗ ਹੀ ਸਿੱਖਾਂ ਦਾ ਉਸੇ ਤਰੀਕੇ ਨਾਲ ਹੀ ਦੁਸ਼ਮਣ ਬਣਿਆ ਹੋਇਆ ਸੀ, ਕਿਉਂਕਿ ਉੱਪਰੋਂ ਜੋ ਉਹਨਾਂ ਨੂੰ ਹੁਕਮ ਇਹੀ ਆਉਂਦੇ ਸਨ ਕਿ ਸਿੱਖਾਂ ਨੂੰ ਜਿਹੜਾ ਉਹ ਦਬਾ ਕੇ ਰੱਖਿਆ ਜਾਵੇ। ਤਾਂ ਉਹਨੇ ਦੀਵਾਨ ਲਖਪਤ ਰਾਏ ਨੂੰ ਸਿੱਖਾਂ ਨਾਲ ਨਖ ਸਖਤੀ ਨਾਲ ਨਜਿੱਠਣ ਦਾ ਜਿਹੜਾ ਉਹ ਆਦੇਸ਼ ਦਿੱਤਾ। ਲਖਪਤ ਰਾਏ ਨੇ ਲਾਹੌਰ ਦੇ ਹੁਕਮ ਦੇ ਜਾਂ ਕਹਿ ਸਕਦੇ ਹਾਂ ਕਿ ਉਹਦੇ ਯਾਹੀਆ ਖਾਨ ਦੇ ਹੁਕਮ ਦੇ ਨਾਲ ਜਿੰਨੇ ਲਾਹੌਰ ਦੇ ਵਿੱਚ ਉਸ ਵੇਲੇ ਸਿੱਖ ਸਨ, ਉਹਨਾਂ ਨੂੰ ਜਾਂ ਤਾਂ ਇਸਲਾਮ ਕਬੂਲ ਕਰਨ ਲਈ ਕਿਹਾ ਜਾਂ ਉਹਨਾਂ ਨੂੰ ਬਹੁਤ ਸਾਰੇ ਸਿੱਖਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂ ਗ੍ਰਿਫਤਾਰ ਕਰ ਲਿਆ। ਉਸ ਤੋਂ ਬਾਅਦ ਸਿੱਖਾਂ ਨੂੰ ਉਹਨਾਂ ਦੇ ਧਰਮ ਗ੍ਰੰਥ ਜਿਹੜਾ ਪੜ੍ਹਨ ਦੀ ਵੀ ਮਨਾਹੀ ਕਰ ਦਿੱਤੀ ਗਈ, ਕਿਉਂਕਿ ਗੁਰੂ ਸ਼ਬਦ ਦੀ ਵਰਤੋਂ ਆਉਂਦੀ ਸੀ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਸ਼ਬਦ ਦੀ ਵਰਤੋਂ ਨਹੀਂ ਕੀਤੀ ਜਾਏਗੀ। ਉਹਨਾਂ ਨੇ ਜਿਹੜਾ ਗੁੜ ਕਹਿਣ ਤੋਂ ਵੀ, ਇਹ ਸ਼ਬਦ ਵਰਤਣ ਤੋਂ ਵੀ ਮਨਾਹੀ ਕੀਤੀ ਔਰ ਕਿਹਾ ਕਿ ਰੋੜੀ ਸ਼ਬਦ ਕਿਹਾ ਜਾਵੇ, ਔਰ ਨਾਲ ਹੀ ਇਹ ਗੱਲ ਕਹੀ ਕਿ ਜਿਹੜਾ ਇਹਨਾਂ ਹੁਕਮਾਂ ਦੀ ਉਲੰਘਣਾ ਕਰੇਗਾ ਉਸ ਨੂੰ ਬਹੁਤ ਸਖਤ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਏਗੀ। ਇਸ ਤੋਂ ਇਲਾਵਾ ਲਖਪਤ ਰਾਏ ਨੇ ਆਦਿ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਬਹੁਤ ਸਾਰੀਆਂ ਪਾਵਨ ਬੀੜਾਂ ਸੀ, ਉਹਨਾਂ ਨੂੰ ਵੀ ਨਸ਼ਟ ਕਰ ਦਿੱਤਾ ਅਤੇ ਹਰਮਿੰ ਹਰਿਮੰਦਰ ਸਾਹਿਬ ਦੀ ਜਿਹੜੀ ਪਵਿੱਤਰ ਸਰੋਵਰ ਸੀ ਉਸ ਨੂੰ ਗੰਦਗੀ ਨਾਲ ਜਿਹੜਾ ਉਹ ਭਰਵਾ ਦਿੱਤਾ। ਕਹਿਣ ਦਾ ਭਾਵ ਕਿ ਸਿੱਖਾਂ ਦੇ ਉੱਪਰ ਬਹੁਤ ਜ਼ਿਆਦਾ ਉਸ ਵੇਲੇ ਲਖਪਤ ਰਾਏ ਨੇ ਯਾਹੀਆ ਖਾਨ ਦੇ ਨਾਲ ਮਿਲ ਕੇ ਸਖਤੀ ਜਿਹੜੀ ਸੀ ਉਹ ਕਰ ਦਿੱਤੀ। ਸਿੱਖਾਂ ਦਾ ਮਲੀਆਮੇਟ ਕਰਨ ਦੇ ਲਈ, ਸਿੱਖਾਂ ਨੂੰ ਖਤਮ ਕਰਨ ਦੇ ਲਈ ਯਾਹੀਆ ਖਾਨ ਅਤੇ ਲਖਪਤ ਰਾਏ ਨੇ ਇੱਕ ਭਾਰੀ ਸੈਨਾ ਜਿਹੜੀ ਸੀ ਉਹ ਤਿਆਰ ਕੀਤੀ। ਉਹਨਾਂ ਦੇ ਅਧੀਨ ਜਿਹੜੀਆਂ ਮੁਗਲ ਫੌਜਾਂ ਸੀ, ਲਗਭਗ ਉਹਨਾਂ ਦੀ ਜਿਹੜਾ ਉਹਨਾਂ ਨੇ ਪੰਦਰਾਂ ਹਜ਼ਾਰ ਸਿੱਖਾਂ ਨੂੰ ਅਚਾਨਕ ਕਾਹਨੂੰਵਾਨ ਵਿਖੇ ਜਿਹੜਾ ਉੱਥੇ ਛੰਭ ਸੀ ਜਿਹਦੇ ਵਿੱਚ ਸਿੱਖਾਂ ਨੇ ਆਸਰਾ ਲਿਆ ਹੋਇਆ ਸੀ, ਸਮੇਂ ਦੀ ਹਕੂਮਤ ਦਾ ਜਿਹੜਾ ਦਮਨਕਾਰੀ ਚੱਕਰ ਚੱਲ ਰਿਹਾ ਸੀ ਉਸ ਦੇ ਕਰਕੇ ਉਹਨਾਂ ਨੇ ਉਹ ਕਾਹਨੂੰਵਾਨ ਜਿਹੜਾ ਛੰਭ ਸੀ ਉਸ ਨੂੰ ਘੇਰ ਲਿਆ। ਸਿੱਖ ਉੱਥੋਂ ਬਚ ਕੇ ਜਿਹੜਾ ਬਸੌਲੀ ਦੀਆਂ ਪਹਾੜੀਆਂ ਵੱਲ ਨੂੰ ਚਲੇ ਗਏ। ਮੁਗਲ ਸੈਨਿਕਾਂ ਨੇ ਬੜੀ ਤੇਜ਼ੀ ਨਾਲ ਉੱਥੇ ਸਿੱਖਾਂ ਦਾ ਪਿੱਛਾ ਕੀਤਾ। ਇੱਥੇ ਸਿੱਖ ਬੜੀ ਮੁਸ਼ਕਲ ਦੇ ਵਿੱਚ ਫਸ ਗਏ ਸਨ, ਕਿਉਂਕਿ ਇੱਕ ਪਾਸੇ ਉੱਚੀਆਂ ਪਹਾੜੀਆਂ ਸਨ, ਦੂਜੇ ਪਾਸੇ ਦਰਿਆ ਰਾਵੀ ਦੇ ਵਿੱਚ ਜਿਹੜਾ ਉਹ ਹੜ੍ਹ ਆਇਆ ਹੋਇਆ ਸੀ ਔਰ ਪਿੱਛੇ ਜਿਹੜੀ ਮੁਗਲ ਸੈਨਾ ਸੀ ਉਹ ਸਿੱਖਾਂ ਦਾ ਪਿੱਛਾ ਕਰ ਰਹੀ ਸੀ। ਔਰ ਇੱਥੇ ਸਿੱਖਾਂ ਦੇ ਵਿੱਚ ਬਹੁਤ ਸਾਰੇ ਇਸਤਰੀਆਂ ਵੀ ਸਨ, ਬੱਚੇ ਵੀ ਸਨ, ਬਜ਼ੁਰਗ ਵੀ ਸਨ। ਇਹਨਾਂ ਨੂੰ ਅੱਗੇ ਅੱਗੇ ਰੱਖਿਆ ਗਿਆ ਸੀ ਅਤੇ ਪਿੱਛੇ ਜਿਹੜੇ ਨੌਜਵਾਨ ਸਿੰਘ ਸਨ ਜੋ ਕਿ ਟਾਕਰਾ ਕਰ ਸਕਦੇ ਸਨ, ਉਹ ਉਹ ਪਿੱਛੇ ਸਨ ਉਹਨਾਂ ਦੀ ਹਿਫਾਜ਼ਤ ਦੇ ਵਿੱਚ, ਉਹਨਾਂ ਦੀ ਸੁਰੱਖਿਆ ਦੇ ਲਈ। ਅੱਗੇ ਜੇ ਸਿੱਖ ਪਹਾੜੀਆਂ ਵੱਲ ਵੀ ਵੱਧਦੇ ਤਾਂ ਅੱਗੋਂ ਪਹਾੜੀਆਂ ਜਿਹੜੇ ਪਹਾੜੀ ਰਾਜੇ ਸਨ ਉਸ ਵੇਲੇ, ਉਹ ਵੀ ਸਿੱਖਾਂ ਦੇ ਕੱਟੜ ਦੁਸ਼ਮਣ ਬਣੇ ਹੋਏ ਸਨ। ਆਪਾਂ ਸਿੱਖ ਇਤਿਹਾਸ ਦੇ ਵਿੱਚ ਦੇਖਿਆ ਕਿ ਉਹਨਾਂ ਨੇ ਵੀ ਮੁਗਲ ਫੌਜਾਂ ਦੇ ਨਾਲ ਮਿਲ ਕੇ ਸਿੱਖਾਂ ਦਾ ਹੀ ਨੁਕਸਾਨ ਕੀਤਾ ਸੀ, ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਕਹਿਣ ਦਾ ਭਾਵ ਕਿ ਉਸ ਇਹ ਵੀ ਇੱਕ ਖਤਰਾ ਸੀ ਕਿ ਜੇ ਅੱਗੋਂ ਸਿੰਘ ਪਹਾੜਾਂ ਵੱਲ ਵੀ ਵੱਧਦੇ ਹਨ ਤਾਂ ਤਾਂ ਵੀ ਜਿਹੜੇ ਪਹਾੜੀ ਰਾਜੇ ਹੈ ਉਹਨਾਂ ਨੇ ਵੀ ਮੁਗਲ ਸੈਨਾ ਦਾ ਸਾਥ ਦੇਣਾ ਸੀ। ਤਾਂ ਸਿੱਖ ਉਸ ਵੇਲੇ ਬਹੁਤ ਜ਼ਿਆਦਾ ਵੱਡੀ ਮੁਸੀਬਤ ਦੇ ਵਿੱਚ ਫਸ ਚੁੱਕੇ ਸਨ। ਸਿੱਖਾਂ ਕੋਲ ਰਸਦ ਵੀ ਬਹੁਤ ਘੱਟ ਸੀ ਜਾਂ ਬਿਲਕੁਲ ਵੀ ਨਹੀਂ ਸੀ ਔਰ ਚਾਰੇ ਦੀ ਘਾਟ ਹੋਣ ਕਾਰਨ, ਮਤਲਬ ਘੋੜਿਆਂ ਨੂੰ ਜਿਹੜਾ ਉਹਨਾਂ ਦੀ ਖੁਰਾਕ ਸੀ ਉਹ ਵੀ ਉਹਨਾਂ ਦੀ ਬਹੁਤ ਉਹਨਾਂ ਕੋਲ ਸਿੰਘਾਂ ਕੋਲ ਬਹੁਤ ਘੱਟ ਸੀ, ਜਿਸ ਕਰਕੇ ਘੋੜਿਆਂ ਦਾ ਵੀ ਉਸ ਵੇਲੇ ਭੁੱਖ ਦੇ ਨਾਲ ਬੁਰਾ ਹਾਲ ਸੀ। ਤਾਂ ਉਸ ਵੇਲੇ ਫਿਰ ਸਿੱਖਾਂ ਨੇ ਜਿਹੜੇ ਨੌਜਵਾਨ ਫ ਸਿੰਘ ਸਨ ਫੌਜ ਦੇ ਵਿੱਚ, ਉਸ ਵੇਲੇ ਸਿੱਖ ਫੌਜ ਦੇ ਵਿੱਚ, ਉਹਨਾਂ ਨੇ ਟਾਕਰਾ ਕਰਨ ਦੀ ਹੀ ਫਿਰ ਜਿਹੜੀ ਵਿਉਂਤ ਸੀ ਉਹ ਬਣਾਈ, ਕਿਉਂਕਿ ਚਾਰੇ ਪਾਸਿਆਂ ਤੋਂ ਜਿਹੜੇ ਸਿੰਘ ਸਨ ਉਹ ਘਿਰ ਚੁੱਕੇ ਸਨ। ਅੱਗੇ ਇੱਕ ਪਾਸੇ ਪਹਾੜੀਆਂ ਸਨ, ਦੂਜੇ ਪਾਸੇ ਰਾਵੀ ਦੇ ਵਿੱਚ ਹੜ੍ਹ ਆਇਆ ਹੋਇਆ ਸੀ, ਤੀਸਰੇ ਪਾਸੇ ਜਿਹੜੀ ਮੁਗਲ ਫੌਜ ਹੈ ਉਹ ਬੜੀ ਤੇਜ਼ੀ ਨਾਲ ਉਹਨਾਂ ਦਾ ਪਿੱਛਾ ਕਰ ਰਹੀ ਸੀ। ਤਾਂ ਇਸ ਹਮਲੇ ਦੇ ਵਿੱਚ, ਘਮਸਾਨ ਦੀ ਲੜਾਈ ਦੇ ਵਿੱਚ ਜਿਹੜਾ ਸੀ ਸੱਤ ਹਜ਼ਾਰ ਜਿਹੜੇ ਸਿੱਖ ਸਨ ਉਹ ਸ਼ਹੀਦ ਹੋਏ ਔਰ ਮੁਗਲਾਂ ਨੇ ਤਿੰਨ ਹਜ਼ਾਰ ਸਿੱਖਾਂ ਨੂੰ ਜਿਹੜਾ ਸੀ ਉਹ ਗ੍ਰਿਫਤਾਰ ਕਰ ਲਿਆ ਔਰ ਬਾਅਦ ਦੇ ਵਿੱਚ ਇਹ ਸਾਰੇ ਸਿੱਖਾਂ ਨੂੰ ਲਾਹੌਰ ਲਿਆਂਦਾ ਗਿਆ। ਤਾਂ ਜੋ ਉਹਨਾਂ ਦਾ ਉਹੀ ਪੁਰਾਣਾ ਤਰੀਕਾ ਸੀ ਕਿ ਜਾਂ ਤਾਂ ਇਸਲਾਮ ਕਬੂਲ ਕਰੋ ਅਤੇ ਜਾਂ ਫਿਰ ਮੌਤ ਕਬੂਲ ਕਰੋ।
ਤਾਂ ਸਿੰਘਾਂ ਨੇ ਸਾਰੇ ਸਿੱਖਾਂ ਨੂੰ ਇੱਥੇ ਜਿਹੜਾ ਸੀ ਉਹ ਲਾਹੌਰ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਸਿੱਖ ਸਿੱਖਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਸਮਾਂ ਸੀ ਜਦੋਂ ਇੱਕੋ ਵਾਰੀ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਸਿੱਖਾਂ ਦਾ ਸੀ, ਸਿੱਖਾਂ ਦਾ ਜਾਨੀ ਨੁਕਸਾਨ ਹੋਇਆ ਸੀ। ਇਸ ਦਰਦਨਾਕ ਘਟਨਾ ਨੂੰ ਇਤਿਹਾਸ ਦੇ ਵਿੱਚ ਜਿਹੜਾ ਉਹ Chhota Ghallughara ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ।